ਅੱਜ ਫੇਰ
ਸਤਿ ਸ਼੍ਰੀ ਅਕਾਲ ਤਾਂ।
ਬੁਲਾਤੀ ਐ ਤਾਂ ਸਤਿ ਸ਼੍ਰੀ ਅਕਾਲ ਪਹਿਲਾਂ।
ਹਾਂ ਨੀ, ਤੇਰੇ ਨਾਭੀ ਵੱਧ ਪਾਦਾ ਨਾ ਜੱਚਦਾ ਪੂਰਾ।
ਇਹ ਬਾਹਲਾ ਸੋਹਣਾ ਜੱਚਦਾ ਦੇਖ ਕੇ ਹੈਨਾ।
ਹੂੰ
ਹਾਂ, ਰੀਲ ਵੱਧ ਪਾਤੀ ਇਹ ਚ, ਜਰੀ ਘੱਟ ਪਾਈ ਹੈ।
ਹਾਂ, ਮੈਂ ਇਹ ਤੇ ਕਹਿੰਦਾ ਰੀਲ ਵੱਧ ਪਊ, ਪੰਜਾਹ ਰੁਪਏ ਫੇਰ ਆਪ ਹੀ ਮੋੜ ਚੱਲ।
ਹਾਂ, ਕਿੰਨੇ ਲੈਤੇ ਫਿਰ? ਸਾਢੇ ਅੱਠ ਸੌ।
ਸਾਢੇ ਸੱਤ।
ਫੇਰ ਵਧੀਆ ਕਰਤਾ, ਸੋਹਣਾ ਕੱਢਿਆ ਗਾ।
ਹਾਂ, ਸਫਾਈ ਵਾਲੀ ਹੈਗੀ।
ਸਫਾਈ ਵਾਲੀ ਹੈ, ਹਾਂ।
ਹਮ ਵਾਲੀ ਸਫਾਈ ਹੈਗੀ।
ਸੋਹਣਾ ਲੱਗਦਾ ਨਾਲੇ ਪੂਰਾ।
ਦੇਖ
ਹਾਂ, ਗਲਾ
ਸੋਹਣਾ
ਤੇ ਸੂਟਾਂ ਤੋਂ ਇਲਾਵਾ ਕੋਈ ਹੋਰ ਵੀ ਕੰਮ ਹੈਗਾ?
ਵੀ।
ਨਹੀਂ, ਬੁੜੀਆਂ ਤਾਂ ਸੂਟ ਹੀ ਸੋਹਣੇ ਲੱਗਦੇ ਹੁੰਦੇ ਹੁੰਦੇ।
ਫੇਰ ਗੁਰਮੀਤ ਤੇਰੇ ਤਾਂ ਕਿੰਨਾ ਕੱਢਿਆ ਉਹਨੇ, ਫੇਰ ਵੀ ਤੇਥੋਂ ਸਾਢੇ ਸੱਤ ਸੌ ਲਿੱਤਾ। ਆਹ ਦੇਖ, ਆਹ ਤੇਰੇ ਕਿੰਨੇ ਦੁੱਗਣੇ ਲੱਗੇ ਨੇ ਗੋਲ ਗਲੇ ਕਰਕੇ, ਆਹ ਕਿੰਨੀਆਂ ਬਣੀਆਂ ਨੇ ਸਾਰੀਆਂ।
ਹਾਂ,
ਮੇਰੇ ਬੀ ਸ਼ੇਪ ਕਰਕੇ ਘੱਟ ਬਣਿਆ।
ਤੇਰੇ ਉਰੇ ਤੱਕ ਦਾ ਤਾਂ ਆਪ ਹੀ ਮੋੜਦੀ।
ਹਾਂ, ਮੇਰੇ ਤਾਂ ਇੱਧਰ ਨੇ ਬੱਲਾ ਸੱਤ।
ਇੱਕ ਹੋਰ ਸੂਟ ਬਾਹਲਾ ਸੋਹਣਾ ਸੀਗਾ, ਉਹ ਦੇਖਿਆ।
ਸਫਾਈ ਵਾਲੀ ਹੈ ਇਹਦੇ ਹੱਥ ਦੀ।
ਸਫਾਈ ਵਾਲੀ ਹੈ। ਕਟਾਵਾਂ ਦੇ ਉਹੀ ਉਦੋਂ ਮੈਂ ਤਾਂ ਪੰਜ ਸੌ ਪੰਜ ਸੌ ਰੁਪਇਆ ਲੈ ਲਿਆ, ਕਟਾਵਾਂ ਦੇ ਤਾਂ ਦੋ ਢਾਈ ਸੌ ਰੁਪਇਆ ਲੈਂਦਾ ਹੁਣ।
ਹਾਂ, ਆਈ ਤਾਂ ਮੁੜ ਕੇ ਐਂ ਹੋ ਜੂਗਾ ਥੱਲੇ।
ਹਾਂ, ਇਹ ਬਾਹਾਂ ਨਹੀਂ।
ਹਾਂ, ਬਾਹਾਂ ਆਈਆਂ।
ਕਿੰਨਾ ਸੋਹਣਾ ਸੂਟ ਕੱਢਿਆ।
ਗਲਤ ਕੱਢ ਦਿੰਦੇ ਨੇ ਇਹ। ਇਹਦਾ ਪਾਸਾ ਐਂ ਕਰਨਾ ਸੀ ਇਹਨਾਂ ਨੇ, ਦੂਜੇ ਪਾਸੇ ਆ ਮੂੰਹ ਐਂ ਕੱਢੀ ਸੀ ਮੇਰੇ ਵਾਲੀ ਵੀ।
ਹਮ, ਬਹੁਤ ਸੋਹਣਾ ਲੱਗਦਾ ਹੈ ਨਾ। ਮੈਂ ਕਦੇ ਨਹੀਂ ਕਢਾ ਕੇ
ਸੂਟ ਹੀ ਆ, ਬੁੜੀਆਂ ਲੜਨਗੀਆਂ ਤੁਹਾਡੇ ਨਾਲ ਵੀ, ਸੂਟ ਹੀ ਦਿਖਾਈ ਜਾਂਦੇ ਰਹਿਣੇ ਹੋ।
ਤੇ ਸੂਟ ਅਸੀਂ ਕਹਿਣਾ ਵੀ ਦੇਖ ਸੂਟ ਇੰਨੇ ਸੂਟ ਦਬਾਉਂਦੇ ਨੇ ਮੈਨੂੰ ਇਹ।
ਇਹ ਹੁਣ ਕਿੱਥੋਂ ਲਿਆਂਦਾ ਇਹ ਸੂਟ ਤੂੰ?
ਇਹ ਸੂਟ ਜੀ ਅਸੀਂ ਬੁਢਲਾਡੇ ਤੋਂ ਲੈ ਕੇ, ਬੁਢਲਾਡੇ ਤੋਂ ਹੀ ਕਢਾਈ ਕਰਵਾਈ ਹੈਗੀ।
ਅੱਛਾ,
ਅਸ਼ੋਕਾ ਵਾਲਿਆਂ ਦੇ ਹੁਣ ਲਿੱਤਾ ਹੈਗਾ।
ਸੂਟ ਅਸ਼ੋਕਾਂ ਤੋਂ ਲੈਤਾ, ਕਢਾਈ ਕਰਵਾਈ ਹੈ ਗੀਤੂ ਤੋਂ।
ਗੀਤੂ ਤੋਂ, ਮੰਦਰ ਕੋਲੇ ਆ ਜਿਹੜਾ।
ਬਹੁਤ ਸਫਾਈ ਹੈਗੀ ਤੇ ਬਹੁਤ ਸੋਹਣਾ ਜਿਹਾ ਸੂਟ ਕੱਢਿਆ ਹੋਇਆ। ਮੈਂ ਤਾਂ ਕਦੇ ਸੂਟ ਕਢਵਾ ਕਢਵੂ ਕੇ ਪਾਉਂਦੀ ਨਹੀਂ ਹੁੰਦੀ, ਮੈਂ ਤਾਂ ਰੈਡੀਮੇਡ ਹੀ ਪਾਉਂਦੀ ਹੁੰਦੀ ਹੈ। ਜਦੋਂ ਮੈਂ ਪੰਮੀ ਦੇ ਦੇਖੇ ਸੂਟ ਕਢਾਏ, ਫਿਰ ਮੇਰਾ ਮਨ ਆ ਗਿਆ।
ਇਹਦਾ ਸਟਾਰ ਹੈਗੀ ਹੁਣ, ਤੂੰ ਇਹਦੀ ਰੀਸ ਕਿਉਂ ਕਰਦੀ ਹੈ?
ਤੁਸੀਂ ਵੀ ਸਟਾਰ ਬਣ ਗਏ।
ਇਹ ਤਾਂ ਮਸ਼ਹੂਰ ਆ ਹੁਣ, ਤੁਸੀਂ ਵੀਡੀਓ ਨਹੀਂ ਦੇਖਦੇ ਇਹਦੀਆਂ?
ਵੀਡੀਓ ਦੇਖਦੇ
ਫੇਰ ਇਹ
ਕੀ ਨਾਮ ਹੈਗਾ ਤੂੰ ਉਹਦਾ ਇੰਸਟਾਗ੍ਰਾਮ ਤੇ ਕਾਹਤੇ ਪਾਉਂਦੀ ਹੁੰਦੀ ਹੈ ਤੂੰ?
ਰੀਤ ਕੌਰ ਮਾਨਸਾ ਵਾਲੀ।
ਰੀਤ ਕੌਰ ਮਾਨਸਾ ਤੇ ਪਾਉਂਦੀ ਇਹ।
ਹੂੰ,
ਹੁਣ ਮੈਂ ਕਿਹਾ ਜੇ ਆਪਾਂ ਸੂਟ ਪਾਉਣ ਲੱਗ ਗਏ, ਆਪਾਂ ਵੀ ਪ੍ਰਮਾਤਮਾ ਕੀ ਸਟਾਰ ਹੀ ਬਣਾ ਦੇ।
ਓਹੋ, ਤੂੰ ਉਹਦੇ ਸੁਪਨੇ ਨਾ ਦੇਖਿਆ ਕਰ ਮਗੋਰੀ ਲਾਲ ਵਾਲੇ।
ਲੈ,
ਸੁਪਨੇ ਦੇਖਣੇ ਚਾਹੀਦੇ ਨੇ ਕਦੇ ਵੀ, ਹੈ ਉਹ ਨਾ ਹੋਵੇ ਵੀ ਹੂੰ ਸੋਹਣੀ ਲੱਗੂ ਨਾ।
ਬਹੁਤ ਸੋਹਣਾ। ਚੁੰਨੀ ਤੇ ਨਾਭੀ ਲੈਸ ਲੱਗ ਜੂਗੀ।
ਹਾਂ ਹਾਂ ਹਾਂ
ਬਰੀਕ ਜੀ ਨਾਲ ਦੀ ਰੰਗ ਕਲਰ ਕਰਵਾਈ ਚੁੰਨੀ ਤੇ।
ਹਾਂ, ਬਸ ਤੂੰ ਲੈ ਕੇ ਰੰਗਾ ਦੀ ਚੁੰਨੀ ਜਦੋਂ ਇਹਨੇ ਸੂਟ ਸਿਉਂਤਾ ਪੂਰੀ ਲੈ ਕੇ ਉਹ ਤਾਂ ਭਾਈ ਤੋਂ
ਹੂੰ। ਅਗਲਾ ਕੋਈ ਭੈਣ ਦੇ ਹੀ ਸੂਟ ਪਾਇਆ ਹੁੰਦਾ।
ਸੂਟ ਲਗਾਉਂਦੀ ਹੈ।
ਸ਼ਾਲ ਵੀ ਸੀ ਅੰਮੀ।
ਨਾ, ਸ਼ਾਲ ਨਹੀਂ ਸੀ ਉਹਦੇ।
ਹਾਂਜੀ ਰੀਤ ਜੀ, ਇਹ ਪੇਪਰ ਦੇ ਕੇ ਆਈ ਅੱਜ।
ਇਹ ਪੇਪਰ ਦੇ ਕੇ ਆਈ ਆ।
ਪੇਪਰ ਦਾ ਤਾਂ ਉਦੋਂ ਪਤਾ ਲੱਗੂ ਜਦੋਂ ਰਿਜ਼ਲਟ ਆਊਗਾ।
ਮੈਥ ਚ ਮਾਸੀ ਨੱਬੇ ਨੰਬਰ ਆਏ ਨੇ, ਹਿੰਦੀ ਚ ਨਾਈਨਟੀ ਨਾਈਨ।
ਹੂੰ, ਦੇਖ ਲੈ ਇੰਨੀ ਹੁਸ਼ਿਆਰ ਆ ਇਹ।
ਅੱਛਾ, ਇੰਨੇ ਹੁਸ਼ਿਆਰ ਆ।
ਹੋਰ
ਕਾਮਲ ਨੂੰ ਸਾਡੀ ਨੂੰ ਕਹਿ ਹਿੰਦੀ ਚ ਸੌ ਚ ਸੌ ਆਏ ਸੀ।
ਹੂੰ।
ਆਪਦੀ ਮੰਮੀ ਤੇ ਗਈ ਹੈ ਨਾ ਫਿਰ, ਹੁਸ਼ਿਆਰ ਤਾਂ ਹੀ ਹੈ। ਡੈਡੀ ਤੇ ਨਹੀਂ ਗਈ ਨਾ, ਨਹੀਂ ਤਾਂ ਜ਼ੀਰੋ ਆਣੀ ਅੰਡੇ ਆਣੇ।
ਡੈਡੀ ਵੀ ਬਥੇਰਾ ਹੁਸ਼ਿਆਰ ਹੈ ਮੈਨੂੰ ਲੱਗਦਾ।
ਨਹੀਂ, ਆਂਡਾ ਆਉਣਾ ਸੀ ਗੋਲ,
ਡੈਡੀ ਬਹੁਤ ਹੁਸ਼ਿਆਰ ਹੈ।
ਗੋਲ ਆਂਡਾ ਆਉਣਾ ਸੀ, ਨਹੀਂ ਹੈ ਨਾ।
ਜਿਹੜਾ ਬੰਦਾ ਕੱਲਾ ਥੰਬਨੇਲ ਦੀ ਵੀਡੀਓ ਬਣਾ ਸਕਦਾ, ਹੁਸ਼ਿਆਰ ਹੋਊਗਾ ਨਹੀਂ? ਕੱਲਾ ਬਸ ਡਾਇਲੌਗ ਪਤਾ, ਮੂਹਰਲਾ ਵੀ ਟਾਈਟਲ ਪਤਾ ਹੋਣਾ ਚਾਹੀਦਾ ਵੀ ਕੀ ਟਾਈਟਲ ਅੱਜ ਕਾਹਦੇ ਵੀਡੀਓ, ਉਹੀ ਸਾਰੀ ਬਣਾ ਦਿੰਦੇ ਨੇ ਉਹ ਵੀ। ਦੇਖ ਲੈਂਦੇ ਨੇ ਕਿਵੇਂ ਲੱਗਦਾ।
ਦੇਖ ਤੂੰ ਕਿਹੜਾ ਪਾ ਕੇ ਨਹੀਂ ਫੇਰ
ਆ ਵੀ ਲੈ ਕੇ ਆਈ ਸੀ ਗੁਰਮੀਤ ਪਿਛਲੀ ਵਾਰੀ, ਪਹਿਲਾਂ ਵਾਈਟ ਸੂਟ ਲੈ ਕੇ ਆਈ ਸੀਗੀ, ਹੁਣ ਇਹ ਸਿਲਾਈ ਕਰਾਇਆ ਇੱਥੋਂ।
ਅੱਛਾ
ਕੋੜਾਲ ਤੋਂ ਸਿਲਾਈ ਕਰਾਇਆ।
ਭਾਈ, ਮੈਨੂੰ ਵੀ ਆਖਿਆ, ਮੈਂ ਕਿਹਾ ਪਤਾ ਨਹੀਂ ਕੀ ਕਹਿੰਦੀ ਹੈ ਕਿ ਪੰਮੀ ਕੋਲ
ਉਹ ਮੇਰੇ ਨਾਲ ਤਾਂ
ਦੋ ਆ ਗਏ ਸੂਟ ਹੀ ਭੁੱਲ ਗਿਆ।
ਚੱਲੀ। ਮੈਂ ਮੈਨੂੰ ਦੱਸਿਆ ਨਹੀਂ ਹੈਗਾ ਵੀ ਉੱਥੇ ਵੀ ਸੂਟ ਇੱਕ ਸਿਲਾਈ ਦੇ ਰੱਖਿਆ।
ਤੇ ਉਹਦੇ ਦੇਖ ਕੇ ਤਾਂ ਆਏ ਜਿਹਦੇ ਆਪਾਂ ਪਹਿਲਾਂ ਆਏ ਸੀ।
ਮੇਰੇ ਨਹੀਂ ਯਾਦ ਸੀ, ਮੈਂ ਬੁਢਲਾਡੇ ਵਾਲਾ ਯਾਦ ਸੀ ਇਕੱਲਾ।
ਤੁਸੀਂ ਉਹ ਤਾਂ ਕਢਾਈ ਕਰਾਉਣ
ਫਿਰ ਇਹ ਬਲਾਡੇ ਦੀ ਲਿਆਂਦਾ ਜੀ, ਇਹ ਤਾਂ ਕੱਢਣਾ ਦਿੱਤਾ ਸੀ, ਇਹ ਸਿਲਾਈ ਕਰਨਾ ਦਿੱਤਾ ਸੀ ਉਰੇ।
ਜਿੱਦੇ ਆਪਾਂ ਉਹਦੇ ਆਏ ਸੀ ਰਹਿਣ ਵਾਸਤੇ, ਉਹਦੇ ਦੇ ਕੇ ਨਹੀਂ ਆਏ ਸੀਗੇ ਸਿਲਾਈ ਕਰਨਾ। ਫਿਰ ਮੈਂ ਇਹ ਕਾਕੜੀ ਦਾ ਦੋਸਤ ਨੇ ਸੁਣਤਾ ਹੈ, ਉਹ ਮੇਰੇ ਨਾਲ ਲੜਦਾ ਹੁੰਦਾ ਵਿਆਹ ਵੇਲੇ।
ਗੋਟਾ ਪੱਤੀ ਆ ਇਹ।
ਹੂੰ।
ਫਿਰ ਮੈਂ ਆਖਿਆ ਚੱਲ, ਮੈਂ ਕਿਹਾ ਇੱਕ ਛੂਟ ਸੀ, ਮੈਂ ਕੇ ਦੇਖਦੇ, ਫਿਰ ਮੈਂ ਕਿਹਾ ਤੇਰੇ ਵੱਧ ਜੁੱਤੀਆਂ ਲਾਵਾਂਗੇ ਸੀ। ਜਦੋਂ ਵੀ ਕਿਤੇ ਟੱਕਰਦਾ ਉਹਦੀ ਕਾਕੜੀ ਨੂੰ ਕਹਿੰਦਾ, ਤੇਰੀ ਸਾਲੀ ਤੇਰੀ ਸਾਲੀ ਨੇ ਮੈਨੂੰ ਐਂ ਕਹਿਤਾ, ਤੇਰੀ ਸਾਲੀ ਨੇ ਮੈਨੂੰ ਐਂ ਕਹਿਤਾ।
ਹਾਂ,
ਮੈਂ ਕਿਹਾ ਚੱਲ।
ਇਹਦੀ ਇਹਦੀ ਆਪਦੀ ਅੱਡ ਆਪਦੀ ਅੱਡ ਜਗ੍ਹਾ ਹੈਗੀ ਸੂਟ ਦੀ, ਹੈਨਾ?
ਹਮ।
ਅੱਡ ਬਣ ਸਰਦਾਰੀ ਦੀ ਚੀਜ਼ ਬਣੀ ਹੋਈ।
ਹਾਂ ਹਾਂ, ਕਿਵੇਂ ਆਹ ਲਿਫਾਫੇ ਚ ਪਾ ਲਾ, ਵਿੱਚ ਹੀ ਉਹ ਪਾ ਦੇ,
ਉਹ ਦੇਖੀ ਚਿੱਟੇ ਨਾਲ ਉਹ ਗੋਲਡਨ ਕਰਾਉਂਦੀ, ਉਹਦਾ ਲਾਈਨਿੰਗ ਤਾਂ ਦੇ।
ਆਓ ਪਾ ਦੇ ਵਿੱਚ। ਜੇ ਸੂਟ ਵਾਲੀ ਦੁਕਾਨ ਚੋਂ ਅਗਲੇ ਨੂੰ ਐਂ ਕਹਦੇ ਹੈ ਨਾ ਬੁੜੀਆਂ ਨੂੰ ਵੀ ਉੱਠ ਖੜੋ, ਜਮਾਂ ਨਾ ਉੱਠਣਾ, ਮਤਲਬ ਵਿਆਹਾਂ ਵੇਲੇ ਕੀ ਬਣੂ। ਲੈਣਗੇ ਤਾਂ ਪਾਣੀ ਜਿਹਾ ਕੱਢਦੀ ਮਾੜਾ ਜਿਹਾ
ਇਹ ਤਾਂ ਕੱਢ
ਧੋ ਕੇ ਦੇ। ਹੁਣ ਲਾਈ ਪੈਰੀ ਹੱਥ, ਪੈਰੀ ਹੱਥ ਲਈ ਫਿਰ ਬੰਦ ਕਹਿੰਦਾ ਤਾਂ ਪੈਰੀ ਹੱਥ ਨਹੀਂ
ਸਾਧੂ ਸਾਹਿਬ ਆ ਗਏ।
ਪਿਆਰੇ ਨਹੀਂ ਲਾਉਂਦੇ ਹੁੰਦੇ।
ਗੁਰਮੀਤ ਦੀ ਭੈਣ ਪੰਮੀ ਗਰਮ ਗਰਮ ਪਕੌੜੇ ਲੈ ਕੇ ਆ ਰਹੀ ਹੈ।
ਗਰਮ ਗਰਮ ਪਕੌੜੇ ਟੇਸਟ ਕਰਕੇ ਦੇਖੋ ਵੀ।
ਟੇਸਟ ਤਾਂ ਕਿਉਂ ਕਰਾਂਗੇ ਫਿਰ ਤਾਂ
ਮਸ਼ ਪੂਰੇ ਮਸ਼ਹੂਰ ਹੈ।
ਸ਼ਾਮੇ ਬਹਿ ਜਾਂਦੇ, ਮੈਂ ਚਾਹ ਲਿਆਵਾਂ।
ਫਿਰ ਤਾਂ ਖਾਵਾਂਗੇ।
ਚਾਹ ਬਣ ਚਾਹ ਮੈਂ ਲੈ ਕੇ ਆਉਣੀ ਆ।
ਹੈਲੋ।
ਇੱਧਰ ਹੋ ਜਾ,
ਹਾਂ, ਮਾੜੇ ਫੋਨ ਇੱਕ ਦਾ ਟੱਚ ਵੀ ਹੋ ਟੱਚ ਦਾ ਫੋਨ ਇੱਕ ਦਾ।
ਚਾਹ ਲਿਆਵਾਂ।
ਜੀਓ ਵਾਲਾ ਚੱਲਦੀ ਚਾਰਜ ਲੱਗਦਾ ਨਹੀਂ ਲੱਗ ਜਾਂਦਾ, ਕਈ ਵਾਰੀ ਲੱਗ ਵੀ ਜਾਂਦਾ, ਪੱਕਾ ਨਹੀਂ ਲੱਗਦਾ।
ਬਹਿ ਜਾਓ, ਆਜੋ।
ਜੀਓ ਵਾਲਾ ਛੋਟਾ ਫੋਨ ਆ। ਹਾਂ, ਇਹ ਇਹਦਾ ਉਹ ਕਰਨਾ, ਕੀ ਕਹਿੰਦਾ ਹੁੰਦਾ ਇਹਦਾ, ਚਾਰਜਰ ਕੋਡ ਦੇ ਦਿਓ ਚਾਹੇ ਪਾ ਕੇ ਦੇ ਦਿਓ, ਕੋਈ ਜ਼ਰੂਰੀ ਨਹੀਂ।
ਰੀਤ ਬਿੱਲੀ ਨਾਲ ਖੇਡੀ ਜਾਂਦੀ ਹੈ।
ਹਾਂ, ਮਾਈਕ ਦੀ ਮਾਈਕ ਦੀ ਪ੍ਰੋਬਲਮ, ਮਾਈਕ ਦੀ ਮਾਈਕ ਦੀ ਪ੍ਰੋਬਲਮ ਹੈ।
ਓਹੋ,
ਰੀਤ ਆ ਜਾ ਤੂੰ ਵੀ।
ਤੂੰ ਨਾ ਉਹਦੀ ਭੈਣ ਨੂੰ ਦੁਬਾਰੇ ਮੋਟੀ ਕਰੇਂਗੀ ਜਾਣ ਕੇ ਪਕੌੜੇ ਖਵਾ ਖਵਾ ਕੇ। ਹੈਂ,
ਹਾਂ, ਇਹਦਾ ਨਾ ਇਹ ਟੱਚ ਬੰਦ ਕਰਨਾ ਕਰੰਟ ਆ ਗਿਆ।
ਜਿਵੇਂ ਪਤਲੀ ਹੋ ਜੂ ਫਿਰ ਅਗਲਾ ਤੈਨੂੰ ਹੀ ਕਹੂਗਾ ਹੈ।
ਜਾਣ ਕੇ ਲਿਆਉਂਦੀ ਪਕੌੜੇ ਵੀ ਮੋਟੀ ਹੋ ਜਾਏ ਮੇਰੀ ਭੈਣ।
ਇਹਦਾ ਇਹਦਾ ਫੋਲਡਰ ਕੋਲ ਨਹੀਂ ਆ ਛੋਟੀ ਜਿਹੀ ਨਹੀਂ, ਇਹ ਗੁਰਮੀਤ ਨੂੰ ਵੀ ਹੁੰਦਾ ਨੇ ਵੀ ਇਹਦੇ ਦਿਮਾਗ 'ਚ ਵੜ ਜਾਂਦੀ ਜਿਹੜੀ ਗੱਲ, ਬਸ ਫਿਰ ਉਹ ਚੱਲ ਪੈਂਦੀ ਹੈ।
ਨਾ ਹੁਣ ਤਾਂ ਪੰਮੀ ਦੇ ਵਿਊ ਵੱਧ ਨੇ।
ਅਜੇ ਬਸ ਮੈਰਿਜ ਐਨਵਰਸਰੀ ਤੇ ਪਾਵਾਂਗੇ ਚਿੱਟੇ ਸੂਟਾਂ ਦੀਆਂ ਫੋਟੋਆਂ ਦੇਖੀ ਤੂੰ। ਫੋਟੋ ਹੀ ਨਹੀਂ ਭੇਜੀ ਮੈਨੂੰ ਹਜੇ, ਇੰਨੇ ਦਿਨ ਹੋ ਗਏ ਖਿੱਚੀਆਂ ਨੂੰ।
ਪਰ ਮੈਂ ਬਣਾਈ ਪਰਸੋਂ ਰੇਲ ਇਹਦੀ, ਮੈਂ ਕਿਹਾ ਤੂੰ ਭੇਜ ਦੇਗਾ ਨਹੀਂ ਵੀਡੀਓ ਚ
ਫੋਟੋਆਂ।
ਸਵਾ ਦਸ ਵਜੇ ਭੇਜੀ ਜੀ ਇਹ ਨਾ ਵੀਡੀਓ,
ਸਭ।
ਮੈਨੂੰ ਤਾਂ ਪਤਾ ਨਹੀਂ ਕਦੋਂ ਭੇਜਤੀ ਉਹ ਤੈਨੂੰ।
ਮੈਨੂੰ ਪਤਾ ਨਹੀਂ ਸੀ।
ਡੱਕਿਆ ਹੋਇਆ ਫਿਰ ਬੋਲਦਾ, ਕਹਿੰਦਾ ਆਹ ਚੱਕ ਸਾਲੀਏ, ਕਮੈਂਟ ਕਰਤਾ। ਮੈਂ ਕਿਹਾ ਲੈ ਫਿਰ ਆਹ ਚੱਕ ਚੀਜ਼ਾਂ, ਫਿਰ ਮੈਂ ਵੀ ਮੈਂ ਕਿਹਾ ਤੈਨੂੰ ਵੀਡੀਓ ਕਾਲ ਲਾਣੀ, ਜੋ ਵੀਡੀਓ ਕਾਲ ਲਾਈ ਕਹਿੰਦਾ ਐਨਕਾਂ ਹੀ ਲਾਈ ਬੈਠੀ ਹੋਣੀ।
ਚਲ ਉਹ ਉਹ ਤਾਂ ਦੇ, ਤੂੰ ਕੀ ਬਣਾ ਕੇ ਲਿਆਈ ਅੱਜ ਵਾਸਤੇ?
ਨਾ ਮੈਂ ਕਿਹਾ ਸੀ। ਕਿੰਨੀਆਂ
ਉਹ ਜੋ ਫੜਾ ਕਿੱਦੇ ਦੇ ਕੰਨ ਖਾਦੇ ਸੀ, ਕਹਿੰਦਾ ਤੇਰਾ ਨਹੀਂ ਅੱਜ ਤੁਰਤ
ਕੱਢਿਓ ਜੀ ਦੇਖਾਂ।
ਇਹ ਚ ਕੀ ਲੈ ਕੇ ਆਇਆ
ਪੈਰ ਬਣਾਈਆਂ।
ਤੇ ਸਾਰਾ ਨਾਲ ਚੱਕੀ ਫਿਰਦੇ ਸਮਾਨ ਆਪਦਾ। ਇਹ ਕਿਤੇ ਵੀ ਬਣਾਉਣਾ?
ਅਸੀਂ ਰਹਿਣਾ ਅੱਜ, ਹਾਂ ਰਹਿਣਾ ਅਸੀਂ ਪਹਿਲੇ ਲੰਡਨ ਹੀ ਦੇ।
ਹਾਂ ਨਾ ਜ਼ਰੂਰ ਨਾ ਰਹੋ ਲੈ। ਨਾ ਨਾ, ਮੈਂ ਦੇਖਿਆ ਵੀਡੀਓ ਵਾਲਾ ਸਮਾਨ ਕਿਵੇਂ ਚੱਕੀ ਫਿਰਦੇ ਨਾਲ।
ਆਦਾ ਇਹਨਾਂ ਨੂੰ ਜੜਨ ਹੀ ਨਹੀਂ ਆਇਆ।
ਰਹਿਣਾ ਨਹੀਂ, ਤੁਹਾਨੂੰ ਰੱਖਾਂਗੇ ਆਪ ਹੀ।
ਲੈ ਅਮਰੂਦ ਲਿਆ ਕੇ ਅਹ ਮੌਜਾਂ ਨਾਲ ਵਿੱਚ ਹੀ ਰੱਖੀ ਬੈਠੀ ਆ।
ਆਹ ਦੇਖ ਲੈ, ਆਹ ਚੱਕ ਤਾਂ ਝੂਠ ਮੂਠ ਜੀ ਹੁਣ।
ਤਿਲਾਂ ਦੀਆਂ ਪਿੰਨੀਆਂ ਦਿਖਾਓ।
ਹੋਰ ਇਹਦਾ ਚਾਹੇ ਸਵੇਰ ਸਵੇਰੇ ਉੱਠ ਕੇ ਕਹਿੰਦੀ ਵੀ
ਦੇਖ ਜਦੋਂ ਸਾਡਾ ਤਾਂ ਇਹ
ਚੱਕ ਓਏ,
ਹਾਂ,
ਹੋਇਆ ਵੀ ਅਸੀਂ
ਘੈਂਟ ਰਹਿੰਦੇ ਨੇ ਪੂਰੀਆਂ, ਦੇਖਣ 'ਚ ਸੋਹਣੀਆਂ ਨੇ ਤਾਂ।
ਪੂਰੀਆਂ ਵਧੀਆ ਬਣਾਈਆਂ ਨੇ, ਦੇਖਣ ਸੋਹਣੀਆਂ।
ਵੀ ਜਦੋਂ ਅਸੀਂ ਇਹਨਾਂ ਨੇ ਕਿਹਾ ਵੀ ਜਾਣਾ ਹੈਗਾ ਭਾਈ, ਮੇਰੇ ਮੱਚ ਗਏ ਹੱਥ,
ਲੈ ਤੇ ਨੇੜੇ ਕਰਕੇ ਦਿਖਾ। ਲੈ ਦੇਖ,
ਬਹੁਤ ਸੋਹਣੀਆਂ।
ਛਾਲੇ ਪੈ ਗਏ।
ਮੈਂ ਸਾਰੀ ਬਣਾ ਕੇ ਲਈ ਹੈ ਭਾਈ ਬਹੁਤ ਪਿਆਰ ਨਾਲ।
ਹਾਂ,
ਦੇਸੀ ਘਿਓ ਪਾ
ਹੂੰ
ਮਾਂ ਤੋਂ ਬਾਅਦ ਫਰਜ਼
ਕੇ ਵਿੱਚ।
ਹਾਂ,
ਨਿਭਾਇਆ।
ਆਹ ਦੇਖੋ ਭਾਈ, ਖਾ ਕੇ ਦੇਖੋ ਤੁਸੀਂ, ਖਾ ਕੇ ਦੇਖੋ, ਮੰਨ
ਖਾ ਕੇ ਟੇਸਟ ਵੀ ਕਰਕੇ ਦੇਖ।
ਧੰਨਵਾਦ। ਪਹਿਲਾਂ ਮੱਥਾ ਨਾਲ।
ਲੋਗੇ। ਮੈਂ ਆਖਿਆ ਦੇਖ ਵਧੀਆ ਨੇ ਤਾਂ ਹੱਥ ਮੱਚ ਕੇ ਗਰਮ ਬਾਲਾ ਸੀ ਇਹ ਤਾਂ, ਗੱਲ ਕਰ ਮਸਾਂ ਬਣਾਈਆਂ ਮੈਂ।
ਹੂੰ ਸਵਾਦ ਬੜੀ ਬਣ ਗਈ ਨੇ ਤਾਂ।
ਹੂੰ।
ਗਰਮ ਗਰਮ ਫਿਰ ਉਹ ਜੁੜ ਜਾਂਦਾ, ਨਹੀਂ ਜੁੜਦਾ ਨਹੀਂ।
ਹਾਂ, ਨਹੀਂ ਜੁੜਦੀਆਂ ਨਹੀਂ ਜੀ ਇਹ।
ਇਹਦੇ ਵਿੱਚ ਨਾ ਇੱਕ ਪਿੰਨੀ ਫੁੱਟ ਵੀ ਗਈ, ਮੈਨੂੰ ਲੱਗਦਾ ਫੁੱਟ ਗਈ ਇੱਕ ਨਾ
ਫੁੱਟ ਗਈ, ਫੁੱਟੇ ਕਰਕੇ ਹੋ ਗਿਆ।
ਟੁੱਟ ਗਿਆ।
ਪਿੰਨੀ ਫੁੱਟ।
ਪਹਿਲਾਂ ਤੂੰ ਪਾਪੜ ਬਣਾਉਂਦੀ ਸੀ ਮੈਨੂੰ ਲੱਗਦਾ ਹੈ ਨਾ।
ਪਾਪੜ ਨਹੀਂ, ਉਹ ਜਦੋਂ ਠੰਡਾ ਹੋ ਗਿਆ ਤਾਂ ਫਿਰ ਪਾਪੜ ਬਣ ਗਏ।
ਉਹ ਕੋਈ ਚੱਕਰ ਨਹੀਂ, ਲੈ ਇਹਦਾ ਬਾਹਰ ਖਾ
ਹਾਂ
ਹੂੰ।
ਲੈ।
ਹਾਂ, ਨਾ ਆਖੜੀ ਤਾਂ ਐਵੇਂ ਹੀ।